ਹੈਲੋ ਦੋਸਤੋ, ਮੈਂ Lakhvir ਸਿੰਘ ਇਸ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ 8ਵੀਂ ਕਲਾਸ ਦੀ ਜਿਓਮੈਟਰੀਕਲ ਡਰਾਇੰਗ ਦੀ ਕਿਤਾਬ ਦੇ ਇਸ ਪ੍ਰਸ਼ਨ ਦਾ ਹੱਲ ਕਰਾਂਗੇ। ਆਓ ਸਭ ਤੋਂ ਪਹਿਲਾਂ ਆਪਾਂ ਇਸ ਦੀ ਰਚਨਾ ਦੇਖ ਲੈਂਦੇ ਹਾਂ। ਪ੍ਰਸ਼ਨ ਨੰਬਰ 7, ਦਿੱਤੀ ਰੇਖਾ AB ਤੇ ਸੈੱਟ ਸਕੁਏਅਰਾਂ ਦੀ ਸਹਾਇਤਾ ਨਾਲ ਸਮ 8 ਭੁਜ ਬਣਾਓ। ਰਚਨਾ: AB ਰੇਖਾ ਲਓ ਅਤੇ ਇਸ ਦੇ ਦੋਨੇ ਪਾਸਿਆਂ ਨੂੰ ਵਧਾਓ। AB ਰੇਖਾ ਤੇ ਬਿੰਦੂ A ਅਤੇ B ਤੇ 45 ਡਿਗਰੀ ਦੇ ਸੈੱਟ ਸਕੁਏਅਰ ਦੇ ਨਾਲ ਬਾਹਰ ਵਾਲੇ ਪਾਸੇ 45-45 ਡਿਗਰੀ ਦੇ ਕੋਣ ਬਣਾਉਂਦੀਆਂ ਹੋਈਆਂ ਰੇਖਾਵਾਂ BC ਅਤੇ AH ਖਿੱਚੋ। BC ਅਤੇ AH ਰੇਖਾਵਾਂ ਨੂੰ AB ਰੇਖਾ ਦੇ ਬਰਾਬਰ ਕੱਟੋ। ਰੇਖਾ C ਤੇ H ਨੂੰ ਮਿਲਾਓ। ਰੇਖਾ CH ਤੇ ਬਿੰਦੂ C ਤੇ ਅਤੇ H ਤੇ ਲੰਬ CD ਅਤੇ HG ਖਿੱਚੋ ਅਤੇ ਇਹਨਾਂ ਦੋਨਾਂ ਨੂੰ ਰੇਖਾ AB ਦੇ ਬਰਾਬਰ ਕੱਟੋ। GD ਨੂੰ ਮਿਲਾਓ। ਰੇਖਾ AB ਦੇ ਬਿੰਦੂ A ਅਤੇ B ਤੇ ਲੰਬ AF ਤੇ BE ਖਿੱਚੋ। ਬਿੰਦੂ G ਅਤੇ D ਤੇ 45-45 ਡਿਗਰੀ ਦੇ ਕੋਣ ਬਣਾਓ, ਜੋ ਕਿ ਲੰਬ ਅਰਧਕ AF ਨੂੰ F ਤੇ ਅਤੇ BE ਨੂੰ E ਤੇ ਕੱਟਣ। F ਅਤੇ E ਨੂੰ ਮਿਲਾਓ। ABCDEFGH ਲੋੜੀਂਦੀ ਅੱਠਭੁਜ ਹੈ। ਆਓ ਦੋਸਤੋ, ਹੁਣ ਆਪਾਂ ਇਸ ਨੂੰ ਪੇਪਰ ਤੇ ਬਣਾ ਕੇ ਦੇਖਦੇ ਹਾਂ।
ਸੱਤਵੇਂ ਪ੍ਰਸ਼ਨ ਦੇ ਲਈ ਸਭ ਤੋਂ ਪਹਿਲਾਂ ਆਪਾਂ ਰੇਖਾ AB ਲੈ ਲਾਂਗੇ ਅਤੇ ਉਹ ਤੇ A ਤੇ B mark ਕਰ ਦੇਵਾਂਗੇ। ਫਿਰ ਅਸੀਂ ਇਹ ਰੇਖਾ ਨੂੰ ਦੋਨਾਂ ਤਰਫ ਨੂੰ ਵਧਾ ਦੇਵਾਂਗੇ। ਇਸ ਵਾਲੇ ਪ੍ਰਸ਼ਨ ਦੀ ਵਿਧੀ ਵੀ ਛੇਵੇਂ ਪ੍ਰਸ਼ਨ ਵਰਗੀ ਹੀ ਹੈ, ਬਸ ਇਹਦੇ ਵਿੱਚ ਅਸੀਂ ਪ੍ਰਕਾਰ ਦੀ ਜਗ੍ਹਾ ਤੇ ਸੈੱਟ ਸਕੁਅਰ ਦੀ ਵਰਤੋਂ ਕਰਨੀ ਹੈ। ਇਹਦੇ ਵਿੱਚ ਆਪਾਂ 45 ਡਿਗਰੀ ਵਾਲਾ ਸੈੱਟ ਸਕੁਅਰ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਪੁਆਇੰਟ A ਦੇ ਉੱਪਰ 45 ਡਿਗਰੀ ਦਾ ਕੋਣ ਬਣਾ ਦਾਂਗੇ। ਅਤੇ ਫਿਰ B ਦੇ ਉੱਪਰ ਵੀ 45 ਡਿਗਰੀ ਦਾ ਕੋਣ ਬਣਾਵਾਂਗੇ। ਇੱਥੇ ਅਸੀਂ 90 ਡਿਗਰੀ ਦੇ ਉੱਤੇ ਡਾਟਡ ਲਾਈਨਾਂ ਲਗਾ ਦਾਂਗੇ। ਐਵੇਂ ਹੀ ਇੱਧਰ ਵੀ। ਉਸ ਤੋਂ ਬਾਅਦ ਅਸੀਂ AB ਰੇਖਾ ਜਿੰਨੀ ਪ੍ਰਕਾਰ ਖੋਲਾਂਗੇ। A ਤੇ ਰੱਖ ਕੇ ਇੱਧਰ ਕੱਟ ਲਗਾਵਾਂਗੇ ਅਤੇ B ਤੇ ਰੱਖ ਕੇ ਇੱਧਰ ਕੱਟ ਲਗਾਵਾਂਗੇ। ਇਹਨਾਂ ਦਾ ਨਾਮ ਅਸੀਂ C ਤੇ H ਰੱਖ ਦਾਂਗੇ।
C ਤੇ H ਨੂੰ ਅਸੀਂ ਮਿਲਾ ਦੇਵਾਂਗੇ। ਫਿਰ ਅਸੀਂ C ਅਤੇ H ਦੇ ਉੱਪਰ 90 ਡਿਗਰੀ ਦਾ ਕੋਣ ਫਿਰ ਤੋਂ ਸੈੱਟ ਸਕੁਏਅਰ ਦੇ ਨਾਲ ਬਣਾਵਾਂਗੇ। ਇਸ ਤਰ੍ਹਾਂ ਨਾਲ ਜਿਹੜਾ ਇਹ 90 ਡਿਗਰੀ ਦਾ ਕੋਣ ਆ, ਜਿਹੜੀ ਥੱਲੇ ਵਾਲੀ ਸਾਡੀ ਰੇਖਾ ਆ, ਉਹਦੇ ਨਾਲ ਬਣੂਗਾ ਸੈੱਟ ਸਕੁਏਅਰ। ਇਦਾਂ ਇਹਦੇ ਨਾਲ ਬਿਲਕੁਲ ਪੈਰਲਲ ਰੱਖ ਕੇ ਜਿਹੜਾ ਆਹ ਵਾਲਾ ਦਾ ਖੁੰਝਾ, ਇਹਨੂੰ ਇਸ ਲਾਈਨ ਦੇ ਨਾਲ ਮਿਲਾ ਦੇਣਾ। 90 ਡਿਗਰੀ ਦਾ ਅਸੀਂ ਕੋਣ ਬਣਾ ਦੇਣਾ। ਐਵੇਂ ਸੀ ਦੇ ਉੱਪਰ ਵੀ। ਫਿਰ ਉਸ ਤੋਂ ਬਾਅਦ ਅਸੀਂ ਪ੍ਰਕਾਰ ਦੇ ਨਾਲ ਕੱਟਸ ਲਗਾ ਦੇਣੇ ਨੇ। ਜਦੋਂ ਅਸੀਂ ਸੈੱਟ ਸਕੁਏਅਰ ਦੀ ਵਰਤੋਂ ਕਰਨੀ ਆ ਤਾਂ ਅਸੀਂ ਸੈੱਟ ਸਕੁਏਅਰ ਨੂੰ ਲਾਈਨ ਦੇ ਨਾਲ ਵੀ ਇਦਾਂ ਮਿਲਾ ਕੇ ਬਣਾ ਸਕਦੇ ਹਾਂ, ਪਰ ਜੇ ਅਸੀਂ ਇੱਕ ਸਕੇਲ ਵਗੈਰਾ ਇਦਾਂ ਰੱਖ ਲਈਏ ਲਾਈਨ ਦੇ ਨਾਲ ਮਿਲਾ ਕੇ ਅਤੇ ਉਸ ਦੇ ਨਾਲ ਸੈੱਟ ਸਕੁਏਅਰ ਨੂੰ ਇਦਾਂ ਰੱਖ ਲਈਏ ਤਾਂ ਇਹ ਜ਼ਿਆਦਾ ਆਸਾਨ ਹੋ ਜਾਂਦਾ। ਜੇ ਤੁਹਾਨੂੰ ਇਹ ਵਾਲਾ ਤਰੀਕਾ ਸਮਝ ਨਹੀਂ ਆਉਂਦਾ ਤਾਂ ਤੁਸੀਂ ਸਿੰਪਲੀ ਇਸ ਨੂੰ ਲਾਈਨ ਦੇ ਨਾਲ ਮਿਲਾ ਕੇ ਵੀ ਕਰ ਸਕਦੇ ਹੋ। ਇਸ ਤੋਂ ਬਾਅਦ ਅਸੀਂ ਅਗਲੇ ਪੁਆਇੰਟ ਨੇ ਜਿਹੜੇ ਉਹ ਮਾਰਕ ਕਰ ਦੇਣੇ ਨੇ, D ਅਤੇ G। ਫਿਰ ਅਸੀਂ ਸੈੱਟ ਸਕੁਏਅਰ D ਅਤੇ G ਨੂੰ ਵੀ ਮਿਲਾ ਦੇਣਾ। ਅਤੇ ਸੈੱਟ ਸਕੁਏਅਰ ਦੇ ਨਾਲ G ਦੇ ਉੱਪਰ ਵੀ ਅਤੇ D ਦੇ ਉੱਪਰ ਵੀ 45 ਡਿਗਰੀ ਦਾ ਕੋਣ ਬਣਾ ਦੇਣਾ। ਇਹ ਕੋਣ ਡਾਟਡ ਰੇਖਾ ਨੂੰ ਕੱਟੂਗਾ। ਅਤੇ ਇਹਨਾਂ ਪੁਆਇੰਟਸ ਦਾ ਅਸੀਂ ਨਾਮ ਰੱਖ ਦੇਣਾ E ਅਤੇ F। E ਅਤੇ F ਨੂੰ ਅਸੀਂ ਮਿਲਾ ਦੇਣਾ। ਇੱਥੇ ਅਸੀਂ ਕੋਣਾਂ ਦੇ ਨਾਮ ਵੀ ਲਿਖ ਸਕਦੇ ਹਾਂ।
ਇਸ ਤਰ੍ਹਾਂ ਨਾਲ ਸਾਡੇ ਕੋਲ ਸੈੱਟ ਸਕੁਅਰਾਂ ਦੀ ਮਦਦ ਦੇ ਨਾਲ 8 ਭੁਜ ਬਣ ਕੇ ਤਿਆਰ ਹੋ।
ਠੀਕ ਹੈ ਦੋਸਤੋ, ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਅੱਗੇ ਵੀ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਵਾਂਗੇ।